ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀ ਜੀ ਨਰਸਰੀ, ਤੁਹਾਨੂੰ ਨਰਸਰੀ ਦਿਖਾਉਂਦੇ ਆ ਜੀ ਹਨੂੰਮਾਨਗੜ੍ਹ ਦੀ। ਤੇ ਕਾਫੀ ਵੱਡੀ ਨਰਸਰੀ ਹੈ, ਹਰੇਕ ਪੇੜ ਪੌਦਾ ਇੱਥੋਂ ਮਿਲ ਜਾਂਦਾ ਹੈਗਾ। ਅਨਮੋਲ ਆਇਆ ਹੋਇਆ ਸੀਗਾ, ਚਲੋ ਮੈਂ ਆਖਿਆ, ਇਹ ਕਹਿੰਦਾ ਮੰਮਾ ਮੈਂ ਦੇਖ ਕੇ ਆਉਣੀ ਆ। ਮੈਂ ਵੀ ਸੋਚਿਆ, ਕਈ ਦਿਨਾਂ ਦੇ ਕਹੀ ਜਾਂਦੇ ਸੀ, ਵਿਚਾਰ ਬਣਾਉਂਦੇ ਸੀ ਵੀ ਚੱਲੀਏ ਤੇ ਆਪਾਂ ਨਾ ਪੌਦੇ ਲਾ ਲੈਂਦੇ ਹੁੰਦੇ ਆ, ਘਰੇ ਵੀ ਆਪਣੇ ਗਮਲਿਆਂ 'ਚ ਲਾਏ ਹੋਏ ਨੇ। ਮੈਂ ਕਿਹਾ ਚਲੋ ਕੋਈ ਐਕਸਟਰਾ ਮਿਲ ਜਾਂਦਾ ਕੋਈ ਜੜੀਆਂ ਬੂਟੀਆਂ ਵਾਲਾ ਹੈ ਨਾ, ਤੇ ਆਪਾਂ ਲੈ ਆਵਾਂਗੇ। ਆਹ ਦੇਖੋ, ਇਹਦਾ ਮੇਨ ਗੇਟ ਹੀ ਹੈ ਜੀ, ਜਿੱਥੇ ਕਿ ਬਹੁਤ ਵਧੀਆ ਬਣਿਆ ਹੋਇਆ ਸਾਰਾ ਕੁਛ। ਨਰਸਰੀ ਇਹਦੇ ਵਿੱਚ ਕਾਫੀ ਪੇੜ ਪੌਦੇ ਹੈਗੇ ਨੇ। ਤੇ ਆਹ ਦੇਖੋ ਜੀ ਤੁਸੀਂ, ਆਹ ਛੋਟੇ ਜਿਹੜੇ ਨਿੱਕੇ ਗਮਲੇ ਹੁੰਦੇ ਨੇ ਉਹ ਨੇ। ਆਹ ਸਾਹਮਣੇ ਇਹਨਾਂ ਦਾ ਦਿਸੀ ਜਾਂਦਾ ਹੈਗਾ ਜੀ ਆਪਣੇ ਆਫਿਸ। ਤੇ ਆਹ ਹੈਗਾ ਮੰਦਿਰ, ਇਹ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਜੀ, ਜਿਹੜਾ ਕਿ ਇਹ ਨਰਸਰੀ ਦੇ ਵਿੱਚ ਹੀ ਬਣਿਆ ਹੋਇਆ ਅੰਦਰ ਪਲਾਟ ਦੇ ਵਿੱਚ। ਸ਼ਿਵ ਜੀ ਭਗਵਾਨ ਦਾ ਮੰਦਿਰ ਹੈ ਜੀ ਇਹ। ਤੇ ਆਹ ਦੇਖੋ ਤੁਸੀਂ, ਇਹਦੇ 'ਚ ਵੀ ਆਹ ਛੋਟੇ ਛੋਟੇ ਪੇੜ ਪੌਦੇ ਲਾਏ ਆ ਜੀ। ਤੇ ਆਹ ਦੇਖੋ ਤੁਸੀਂ, ਕੰਧਾਂ ਤੇ ਵੀ ਲੱਗੇ ਹੋਏ ਨੇ। ਸੋਹਣੀ ਹਰਿਆਲੀ ਛਾਈ ਪਈ ਹੈਗੀ ਹੈ ਚਾਰ ਚੁਫੇਰੇ, ਸੋਹਣਾ ਲੱਗਦਾ ਹੈਗਾ। ਆਹ ਪਤਾ ਨਹੀਂ, ਮੈਨੂੰ ਤਾਂ ਹੁਣ ਇਹਨਾਂ ਦੇ ਕਈਆਂ ਦੇ ਤਾਂ ਨਾਮ ਦਾ ਹੀ ਨਹੀਂ ਪਤਾ ਜੀ ਵੀ ਕਿਹੜੇ ਕਿਹੜੇ ਨੇ, ਤੇ ਬਸ ਇੰਨਾ ਪਤਾ ਵੀ ਉਹਨਾਂ ਦੇ ਦੱਸਿਆਂ ਤੋਂ ਪਤਾ ਲੱਗ ਜਾਂਦਾ। ਤਾਂ ਗੇਂਦੇ ਨੇ, ਕਈ ਪ੍ਰਕਾਰ ਦੇ ਨੇ ਜੀ। ਫੁੱਲ ਤਾਂ ਇੱਕ ਵੀ ਨਹੀਂ ਲੱਗਿਆ ਦਿਸਿਆ ਹੈਗਾ ਕੋਈ, ਛੋਟੇ ਮੋਟੇ ਗੁਲਾਬ ਦਾ ਫੁੱਲ ਤਾਂ ਇੱਕ ਵੀ ਨਹੀਂ ਮਿਲਿਆ, ਇੱਕ ਅੱਧਾ ਕੋਈ ਮਿਲਿਆ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਜਿੱਥੇ ਜੇ ਹੋਇਆ। ਇਹਨਾਂ ਦੀ ਰਸੋਈ ਬਣੀ ਹੋਈ ਹੈ। ਨਰਸਰੀ ਵਾਲੇ ਮੁੰਡੇ ਜਿਹੜੇ ਵਰਕਰ ਰਹਿੰਦੇ ਨੇ ਇੱਥੇ ਹੈ ਨਾ, ਤੇ ਉਹ ਚਾਹ ਪਾਣੀ ਕਰਕੇ ਪੀਂਦੇ ਹੈਗੇ ਆ। ਬਿਲਕੁਲ ਮੇਨ ਰੋਡ ਤੇ ਹੈ ਜੀ ਗੰਗਾ ਨਗਰ ਵਾਲੀ ਤੇ ਇਹ ਨਰਸਰੀ। ਪੇਸ਼ਵਾਨੀ ਨਰਸਰੀ ਦਾ ਨਾਮ ਹੈ ਜੀ, ਪੇਸ਼ਵਾਨੀ ਨਰਸਰੀ ਹੈ ਸ਼ਾਇਦ, ਮੈਨੂੰ ਲੱਗਦਾ ਪੇਸ਼ਵਾਨੀ ਹੈ ਇਹਦਾ ਨਾਮ। ਤੇ ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ, ਬਹੁਤ ਪੇੜ ਪੌਦੇ ਨੇ। ਤੇ ਅਨਮੋਲ ਹੋਰੀ ਤਾਂ ਉਹ ਪਰਲੇ ਪਾਸੇ ਭੱਜ ਗਏ, ਮੈਂ ਤਾਂ ਹਜੇ ਇੱਧਰ ਵੀਡੀਓ ਦੇ ਚੱਕਰ 'ਚ ਹੀ ਰਹਿ ਗਈ। ਮੈਂ ਕਿਹਾ ਚੱਲ ਬਣਾ ਕੇ ਲਿਜਾਂਦੇ ਹਾਂ, ਸੋਹਣੀ ਲੱਗਦੀ ਹੈ। ਸਾਰੇ ਆਪਣੇ ਚਾਹਣ ਵਾਲਿਆਂ ਨੂੰ, ਜੋ ਵੀ ਆਪਣੇ ਨਾਲ ਜੁੜੇ ਹੋਏ ਨੇ, ਸਾਰੇ ਦੇਖਣਗੇ ਹੈ ਨਾ। ਤੇ ਮੈਂ ਆਖਿਆ ਫਿਰ ਮੈਨੂੰ ਵੀ ਆਹ ਦੇਖੋ ਬੁਲਾਉਣ ਲੱਗ ਗਏ ਉੱਧਰ, ਉਹ ਲੱਗ ਜਾਂਦਾ ਰੌਲਾ ਪਾਉਣ, ਮੰਮਾ ਆ ਜਾਓ ਆ ਜਾਓ। ਆਹ ਗਮਲੇ ਹੈ ਜੀ ਛੋਟੇ ਛੋਟੇ ਜਿਹੜੇ ਦੀਵਾਰਾਂ 'ਤੇ ਟੰਗ ਰੱਖੇ ਨੇ ਇਹਨਾਂ ਨੇ। ਆਪਣੇ ਘਰੇ ਵੀ ਆਪਾਂ ਲੈ ਕੇ ਗਏ ਹੋਏ ਆ ਛੋਟੇ ਛੋਟੇ ਗਮਲੇ, ਜਿਹੜੇ ਕਿ ਜੰਗਲਿਆਂ ਜੁੰਗਲਿਆਂ ਦੇ ਨਾਲ ਟੰਗੇ ਜਾਂਦੇ ਨੇ ਨਿੱਕੇ ਪੇੜ ਪੌਦੇ ਲਾ ਕੇ। ਤੇ ਆਹ ਦੇਖੋ ਤੁਸੀਂ, ਵਿੱਚ ਕੁਆਰ ਪਾਠਾ ਲੱਗਿਆ ਹੋਇਆ, ਵਿੱਚ ਕਈ ਚੀਜ਼ਾਂ ਲੱਗੀਆਂ ਹੋਈਆਂ ਜੀ, ਜਿਹੜੀਆਂ ਕਿ ਆਪਾਂ ਨੂੰ ਤਾਂ ਉਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ ਹੈਗਾ। ਤੇ ਦੇਖੀ ਨਾ, ਆਹ ਦੇਖੋ ਤੁਸੀਂ, ਇੱਥੇ ਆਹ ਪੌਦੇ ਲੱਗੇ ਹੋਏ ਆ ਜੀ ਜਿਹੜੇ ਇਹਨਾਂ ਦੇ ਫੁੱਲ ਲੱਗੇ ਹੋਏ ਨੇ। ਆਹ ਦੇਖੋ ਤੁਸੀਂ, ਇੱਥੇ ਫੁਲਵਾੜੀ ਹੈਗੀ ਹੈ, ਇੱਥੇ ਕਈ ਪ੍ਰਕਾਰ ਦੇ ਫੁੱਲ ਨੇ, ਸੋਹਣੇ ਨੇ ਫੁੱਲ, ਜਾਣੀ ਕਿ ਬਹੁਤ ਸੋਹਣੇ ਨੇ ਦੇਖਣ ਨੂੰ। ਦੇਖੋ ਕਿੱਡੇ ਸੋਹਣੇ ਤੇ ਪਿਆਰੇ ਲੱਗੀ ਜਾਂਦੇ ਨੇ ਹਨਾ ਇਹ। ਆਹ ਦੇਖੋ ਤੁਸੀਂ, ਕਿੰਨੇ ਸੋਹਣੇ ਫੁੱਲ ਨੇ। ਆਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਜੀ, ਕਦੇ ਕਦੇ ਮੂਡ ਬਣਦਾ ਹੈਗਾ। ਅਸੀਂ ਵੀ ਦਿਨ ਦੇ ਛਪਾ ਜੇ ਨਾਲ ਗਏ ਸੀਗੇ, ਮੈਂ ਕਿਹਾ ਚਲੋ ਠੰਡੇ ਜਿਹੇ ਮੌਸਮ 'ਚ ਦੇਖ ਕੇ ਆਉਂਦੇ ਹਾਂ। ਜ਼ਿਆਦਾ ਮਤਲਬ ਦਿਨ ਵੀ ਨਹੀਂ ਛਿਪਿਆ ਸੀ, ਠੀਕ ਠੀਕ ਸੀਗਾ। ਤੇ ਦੇਖੀ ਨਾ, ਮੈਂ ਆਖਿਆ ਚਲੋ ਦੇਖ ਕੇ ਆਉਂਦੇ ਹਾਂ, ਪੇੜ ਪੌਦੇ ਸਾਰੇ ਲੱਗੇ ਹੋਏ। ਤੇ ਆਹ ਦੇਖੋ, ਮੂੜੇ ਮਾੜੇ ਵੀ ਰੱਖ ਰੱਖੇ ਜੀ ਇਹਨਾਂ ਨੇ, ਆਹ ਗਮਲੇ ਵੀ ਰੱਖ ਰੱਖਿਆ। ਇੱਥੇ ਲੇਡੀਜ਼ ਵੀ ਕੰਮ ਕਰਦੀਆਂ ਨੇ, ਜਿਹੜੇ ਕਿ ਇੱਥੋਂ ਘਾਹ ਫੂਸ ਪੌਦਿਆਂ ਦੇ ਵਿੱਚੋਂ ਕੱਢਦੇ ਨੇ ਹਨਾ। ਉਹ ਲੇਡੀਜ਼ ਵੀ ਹੈਗੀਆਂ ਜੀ, ਇੱਥੇ ਕੰਮ ਕਰਦੀਆਂ ਨੇ। ਆਹ ਦੇਖੋ ਤੁਸੀਂ, ਅਤੇ ਇਹਦਾ ਉੱਤੇ ਇਹਨਾਂ ਨੇ ਚਾਦਰ ਉੱਤੇ ਤਾਣ ਰੱਖੀ ਹੈ ਤਾਂ ਕਿ ਇਹਨਾਂ ਨੂੰ ਧੁੱਪ ਨਾ ਲੱਗੇ ਪੌਦਿਆਂ ਨੂੰ। ਬਹੁਤ ਸੇਫਟੀ ਨਾਲ ਰੱਖੇ ਜਾਂਦੇ ਆ ਜੀ, ਕਿਉਂਕਿ ਮੱਚ ਜਾਂਦੇ ਨੇ ਛੇਤੀ ਹੈ ਨਾ, ਇਹ ਮੱਚਦੇ ਬਾਹਲੀ ਛੇਤੀ ਹੈ ਜੀ। ਇਹ ਨਿੱਕੇ ਨਿੱਕੇ ਤਾਂ ਹੁੰਦੇ ਨੇ, ਜਦੋਂ ਮੌਸਮ ਠੰਡਾ ਜਿਹਾ ਹੋਣ ਲੱਗਦਾ ਫਿਰ ਉਦੋਂ ਤਾਜ਼ਗੀ ਦਿੰਦੇ ਨੇ ਪੂਰੀ। ਅਤੇ ਵੈਸੇ ਤਾਂ ਅਸੀਂ ਸਾਉਣ ਭਾਦੋਂ ਜੇ 'ਚ ਆਉਂਦੇ ਹੁੰਦੇ ਹਾਂ, ਉਦੋਂ ਬਹੁਤ ਜ਼ਿਆਦਾ ਹਰਿਆਲੀ ਹੁੰਦੀ ਹੈਗੀ ਹੈ। ਫਿਰ ਹੁਣ ਅਨਮੋਲ ਜ਼ਿਆਦਾ ਕਰਨ ਲੱਗ ਗਿਆ, ਮੈਂ ਕਿਹਾ ਚਲੋ ਦੇਖ ਕੇ ਆਉਂਦੇ ਹਾਂ, ਨਾਲ ਇੱਕ ਦੋ ਪੌਦੇ ਲੈ ਕੇ ਆਉਣੇ ਸੀਗੇ ਅਤੇ ਦੇਖਦੇ ਹਾਂ ਜੇ ਮਿਲਣਗੇ ਤਾਂ ਲਿਆਵਾਂਗੇ ਅਤੇ ਨਹੀਂ ਤਾਂ ਫਿਰ ਕਾਫੀ ਪ੍ਰਕਾਰ ਦੇ ਤਾਂ ਆਪਣੇ ਘਰੇ ਹੀ ਲੱਗੇ ਹੋਏ ਨੇ ਜੀ। ਅਤੇ ਆਹ ਵੀ ਆਪਣੇ ਘਰੇ ਲੱਗਿਆ ਹੋਇਆ ਜੀ ਪੌਦਾ, ਅਤੇ ਸਾਰੇ ਆਹ ਵੀ ਲੱਗਿਆ ਹੋਇਆ ਜੀ। ਕਾਫੀ ਪ੍ਰਕਾਰ ਦੇ ਤਾਂ ਆਪਣੇ ਘਰੇ ਲੱਗੇ ਹੋਏ ਨੇ ਅਤੇ ਜਿਹੜਾ ਕੋਈ ਨਾ ਲੱਗਿਆ ਹੋਇਆ ਅਤੇ ਉਹ ਆਪਾਂ ਲੈ ਕੇ ਜਾਵਾਂਗੇ। ਮੈਨੂੰ ਤਾਂ ਜ਼ਿਆਦਾ ਸੋਹਣੇ ਤਾਂ ਆਹ ਬਾਹਲੇ ਤਾਂ ਆਹ ਫੁੱਲ ਜਿਹੇ ਜ਼ਿਆਦਾ ਸੋਹਣੇ ਲੱਗੇ ਜੀ, ਮੈਨੂੰ ਤਾਂ ਇਹ ਬੜੇ ਪਿਆਰੇ ਲੱਗੇ, ਜਿਹੜੇ ਕਿ ਰੰਗ ਬਿਰੰਗੇ ਕਈ ਤਰ੍ਹਾਂ ਦੇ ਰੰਗ ਸੀਗੇ ਇਹਨਾਂ ਦੇ ਵਿੱਚ। ਆ ਦੇਖੋ ਤੁਸੀਂ, ਇੱਕ ਜਗ੍ਹਾ 'ਤੇ ਕਿੰਨੇ ਪ੍ਰਕਾਰ ਦੇ ਰੰਗ ਅਲੱਗ-ਅਲੱਗ ਹਨਾ, ਇਹ ਵੀ ਕੁਦਰਤ ਹੈ ਜੀ। ਦੇਖੋ ਤੁਸੀਂ ਕਿੱਡੇ ਸੋਹਣੇ ਲੱਗਦੇ ਨੇ ਇਹ ਕੁਦਰਤ। ਇੱਥੇ ਦੇਖੋ ਆਪਾਂ ਦੇਖਦੇ ਹਾਂ ਵੀ ਕੁਦਰਤ ਦੇ ਰੰਗ ਨੇ ਜੀ ਇਹ। ਦੇਖੋ ਕਿਵੇਂ ਆਪਾਂ ਜੇ ਆਪ ਰੰਗ ਬਣਾਈਏ ਤਾਂ ਕਦੇ ਨਹੀਂ ਆਪਣੇ ਤੋਂ ਇਹੋ ਜਿਹੇ ਰੰਗ ਬਣਦੇ। ਜੇ ਆਪਾਂ ਕਹਿ ਦਈਏ ਵੀ ਆਪਾਂ ਲਾਲ ਦੇ ਵਿੱਚ ਗੁਲਾਬੀ, ਕਿੰਨਾ ਮੱਥਾ ਮਾਰਾਂਗੇ ਫਿਰ। ਤੇ ਦੇਖੋ ਕੁਦਰਤੀ ਹੈ ਨਾ, ਵਾਹਿਗੁਰੂ ਦੀ ਕਿਰਪਾ, ਅਤੇ ਦੇਖੋ ਕਿੰਨੇ ਪ੍ਰਕਾਰ ਦੇ ਮਤਲਬ ਕਿ ਉਹ ਕਲਰ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਸੋਹਣੇ ਸੋਹਣੇ ਕਲਰ ਮਿਲਦੇ ਨੇ ਜੀ ਆਪਾਂ ਨੂੰ। ਦੇਖੋ ਗੂੜ੍ਹੇ ਦੇ ਨਾਲ ਫਿੱਕਾ, ਫਿੱਕੇ ਦੇ ਨਾਲ ਗੂੜ੍ਹਾ ਹੈ ਨਾ। ਇਹ ਕੁਦਰਤ ਹੈ ਜੀ ਪਰਮਾਤਮਾ ਦੀ, ਉਹ ਉਹਨਾਂ ਦੇ ਉਹਦੇ ਰੰਗਾਂ ਨੂੰ, ਪਰਮਾਤਮਾ ਦੇ ਨੂੰ ਅਤੇ ਪਰਮਾਤਮਾ ਹੀ ਜਾਣਦਾ। ਆਪਣੇ ਕੋਈ ਮਤਲਬ ਕਿ ਆਪਣੇ ਦਿਮਾਗ 'ਚ ਹੈ ਨਹੀਂ ਜੀ ਇਹੋ ਜਿਹੀ ਗੱਲ ਵੀ ਆਪਾਂ ਨੂੰ ਕੋਈ ਦਿਮਾਗ 'ਚ ਆ ਜੂਗੀ, ਕਿਉਂਕਿ ਪਰਮਾਤਮਾ ਦੀ ਜੋ ਵੀ ਕਰਨਾ ਨਾ ਉਹਨੂੰ ਸਭ ਧਿਆਨ ਹੈਗਾ ਵੀ ਕਿਵੇਂ ਕਰਨਾ, ਕਿਵੇਂ ਨਹੀਂ, ਕਿਵੇਂ ਰੰਗ ਬਣਾਉਣੇ ਆ ਅਤੇ ਕਿਵੇਂ। ਆਪਾਂ ਤਾਂ ਕੁਛ ਵੀ ਨਹੀਂ ਕਰ ਸਕਦੇ ਜੀ, ਆਪਾਂ ਤਾਂ ਸਿਰਫ ਇੰਨਾ ਵੀ ਆਪਾਂ ਦੇਖ ਸਕਦੇ ਹਾਂ ਵੀ ਹਾਂ, ਉਹ ਵੀ ਜੇ ਉਹਦੀ ਨਿਗਾਹ ਸਿੱਧੀ ਹੋਵੇ ਤਾਂ ਫੇਰ ਹੀ ਦਿਖਦਾ ਜੀ, ਨਹੀਂ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਆਪਾਂ ਕੀ ਹੈ ਅਤੇ ਕੀ ਆਪਾਂ ਦੇਖਣਾ ਹੈਗਾ। ਆਹ ਦੇਖੋ ਜੀ, ਡਾਕਟਰ ਸਾਹਿਬ ਦੇਖੀ ਜਾਂਦੇ ਸੀਗੇ ਪੌਦੇ, ਕਹਿੰਦੇ ਅਖੇ ਆਹ ਹੈਗਾ ਜੀ ਪੱਥਰ ਚੱਟ ਦਾ। ਮੈਨੂੰ ਕਹਿੰਦੇ ਸੀ, ਕਹਿੰਦੇ ਪੱਥਰ ਚੱਟ ਦਾ ਪੌਦਾ, ਅਖੇ ਪੱਥਰ ਚੱਟ ਦਾ ਤਾਂ ਆਪਣੇ ਲੱਗਿਆ ਹੋਇਆ ਜੀ, ਜਿਹੜਾ ਕਿ ਇਹ ਪੱਥਰੀ ਤੋਂ ਕੰਮ ਦਿੰਦਾ ਹੈਗਾ। ਅਗਰ ਕਿਸੇ ਦੇ ਪੱਥਰੀ ਹੋ ਜੇ ਨਾ, ਤਾਂ ਇੱਕ ਪੱਤਾ ਇਹਦਾ ਤੋੜ ਕੇ ਜੀ ਸਵੇਰ ਵੇਲੇ ਖਾਲੀ ਪੇਟ ਖਾ ਸਕਦੇ ਆ ਜੀ ਆਪਾਂ। ਉਹ ਦੇਖੋ ਅਨਮੋਲ ਫਿਰਦਾ ਗੇੜੇ ਦਿੰਦਾ, ਇੱਕ ਇਹ ਬਾਹਰ ਕੱਢਣ ਵਾਲਾ ਹੈ ਨਹੀਂ ਜੀ, ਇਹ ਬਹੁਤ ਅਲਵਾ ਹੈਗਾ, ਬਹੁਤ ਇਹ ਗੇੜੇ ਦਿੰਦਾ ਜੀ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਇਹ ਕੀ ਕਰਦਾ, ਕਦੇ ਨਹੀਂ ਟਿਕਦਾ। ਇੱਕ ਇਹ ਸਾਈਕਲ ਚੱਕ ਲਿਆ ਆਪਦਾ, ਸੜਕ ਦੇ ਉੱਤੇ ਇਹ ਮੇਰੀ ਇੰਨੀ ਭਕਾਈ ਕਰਾਉਂਦਾ, ਮੈਂ ਜੋ ਇਹਦੇ ਪਿੱਛੇ ਪਿੱਛੇ ਭੱਜਦੀ ਹਾਂ। ਵਰਕਰ ਹੈ ਜੀ ਜਿਹੜੇ ਦਿਖਾਉਂਦੇ ਆ ਸਾਨੂੰ, ਦੱਸਦੇ ਨੇ। ਪਰ ਇੱਥੇ ਨਾ ਮਤਲਬ ਕਿ ਆਹ ਫੁੱਲਾਂ ਵਾਲੇ ਪੌਦੇ ਜ਼ਿਆਦਾ ਮਿਲੇ ਜੀ ਸਾਨੂੰ, ਜੜੀਆਂ ਬੂਟੀਆਂ ਵਾਲੇ ਘੱਟ ਮਿਲੇ। ਤਾਂ ਅਸੀਂ ਪਹਿਲਾਂ ਅੱਗੇ ਹਬੋਰ ਤੋਂ ਲੈ ਕੇ ਆਉਂਦੇ ਹੁੰਦੇ ਹਾਂ ਜੀ, ਉੱਥੋਂ ਮਿਲ ਜਾਂਦੇ ਨੇ, ਸਾਰੇ ਪ੍ਰਕਾਰ ਦੇ ਮਿਲ ਜਾਂਦੇ ਆ। ਕੋਈ ਵੀ ਆਪਾਂ ਵਰਤਣਾ ਹੁੰਦਾ ਨਾ ਤਾਂ ਫਿਰ ਆਪਾਂ ਨੂੰ ਘਰੇਲੂ ਆਪਾਂ ਵਰਤ ਲੈਂਦੇ ਹਾਂ ਜੀ, ਘਰੇ ਹੀ ਕੰਮ ਆ ਜਾਂਦਾ ਹੈਗਾ। ਕਈਆਂ ਦੇ ਪੱਤੇ ਪੁੱਤੇ ਜਿਵੇਂ ਘਰੇ ਵਰਤਣੇ ਹੁੰਦੇ ਨੇ ਤਾਂ ਆਪਾਂ ਨੂੰ ਬਾਹਰ ਨਹੀਂ ਜਾਣਾ ਪੈਂਦਾ। ਪਰ ਇੱਥੇ ਮਿਲੇ ਨਹੀਂ ਜੀ, ਤਾਂ ਕਰਕੇ ਫਿਰ ਸਾਨੂੰ ਅੱਧੇ ਹੁਣ ਦੇਖਦੇ ਹਾਂ ਅੱਗੇ ਜੇ ਕੁਛ ਮਿਲੂਗਾ ਤਾਂ, ਪਰ ਮੈਨੂੰ ਨਹੀਂ ਲੱਗਦਾ ਹੈਗਾ।
ਇੱਕ ਤਾਂ ਅਸਗੰਧ ਨਗੌਰੀ ਦਾ ਲੈਣ ਗਏ ਸੀਗੇ ਜੀ, ਉਹ ਦੇਖਦੇ ਆ ਜੇ ਮਿਲੂਗਾ ਤਾਂ। ਤੇ ਅਸ਼ਵਗੰਧਾ ਦਾ ਕਹਿੰਦੇ ਸੀਗੇ, ਆਹ ਤਾਂ ਅਸ਼ਵਗੰਧਾ ਜੀ, ਇਹ ਜਿਹੜਾ ਸਿੰਪਲ ਅਸ਼ਵਗੰਧਾ ਇਹ ਤਾਂ ਆਪਣੇ ਲੱਗਿਆ ਹੋਇਆ ਜੀ। ਇੱਕ ਅਸਗੰਧ ਨਗੌਰੀ ਹੁੰਦੀ ਆ, ਉਹ ਹੈ ਨਹੀਂ ਗਾ ਮੈਨੂੰ ਲੱਗਦਾ ਇੱਥੇ, ਸ਼ਾਇਦ ਨਹੀਂ ਹੈਗਾ। ਤੇ ਆਹ ਦੇਖੋ ਬੱਚਿਆਂ ਦੇ ਖੇਡਣ ਨੂੰ ਤੁਸੀਂ ਆਹ ਦੇਖੋ ਬਹਿ ਗਿਆ ਜੀ ਅਨਮੋਲ ਤੇ ਡਾਹ ਲਿਆ ਮੂਹੜਾ। ਆਹ ਟਰੈਕਟਰ ਵੀ ਨਿੱਕਾ ਜਿਹਾ ਰੱਖਿਆ ਹੋਇਆ। ਤੇ ਆਹ ਦੇਖੋ ਤੁਸੀਂ ਆਲੇ ਦੁਆਲੇ ਕਿਵੇਂ ਇਹਨਾਂ ਦੇ ਫੁੱਲ ਲੱਗੇ ਹੋਏ ਆ, ਗੋਲ ਚੱਕਰ ਦੇ ਹਿਸਾਬ ਨਾਲ ਫੁੱਲ ਲੱਗੇ ਹੋਏ ਨੇ ਇਹ। ਤੇ ਇਹਨੇ ਆਹ ਦੇਖੋ ਜੀ ਆਪਦਾ ਉਹ ਵੀ ਰੱਖ ਲਿਆ, ਆਪਦਾ ਮੂਹੜੇ ਤੇ ਬਹਿ ਗਿਆ ਜੀ, ਦੇਖਣ ਲੱਗ ਗਿਆ ਫੁਲਵਾੜੀ ਨੂੰ। ਤੇ ਆ ਬੱਚਿਆਂ ਵਾਸਤੇ ਰੱਖ ਰੱਖੇ ਨੇ ਜੀ ਇਹਨੇ। ਆਹ ਵਰਕਰ ਹੈ ਜੀ ਇਹਨਾਂ ਦੇ ਜਿਹੜੇ ਇੱਥੇ ਆਪਾਂ ਨੂੰ ਖੜੇ ਦਿਖਾਉਂਦੇ ਨੇ। ਆਹ ਦੇਖੋ ਤੁਸੀਂ, ਪਰ ਮੈਨੂੰ ਤਾਂ ਆਹ ਦੇਖੋ ਫੁਲਵਾੜੀ ਜਿਹੜੀ ਆਪਾਂ ਇੱਥੋਂ ਪੁੱਠੇ ਮੁੜ ਕੇ ਆਉਣੇ ਹੈਗੇ ਆ, ਉਹ ਫਿਰ ਰਸਤੇ ਦੇ ਵਿੱਚ ਆ ਜਾਂਦੀ ਹੈਗੀ ਹੈ। ਕਾਫੀ ਲੰਮੀ ਚੌੜੀ ਇਹਦਾ ਏਰੀਆ ਹੈਗਾ ਜੀ ਆਪਣੇ ਨਰਸਰੀ ਦਾ। ਤੇ ਪਰ ਆਪਾਂ ਥੋੜ੍ਹਾ ਹੀ ਦੇਖਿਆ, ਕਿਉਂਕਿ ਇੰਨਾ ਫਿਰ ਜਦੋਂ ਆਪਾਂ ਨੂੰ ਆਪਣੇ ਮਤਲਬ ਜਿਹੜੇ ਆਪਾਂ ਨੂੰ ਚਾਹੀਦੇ ਸੀ ਉਹ ਤਾਂ ਪੇੜ ਪੌਦੇ ਫੁੱਲ ਬੂਟੇ ਮਿਲੇ ਨਹੀਂ ਹੈਗੇ। ਤੇ ਫਿਰ ਆਪਾਂ ਦੇਖ ਕੇ ਤੇ ਆਪਾਂ ਕਰ ਲਈ ਜੀ ਘਰਾਂ ਨੂੰ ਵਾਪਸੀ, ਕਿਉਂਕਿ ਘਰਾਂ ਦੇ ਕੋਲ ਹੀ ਹੈ, ਜਦੋਂ ਜ਼ਰੂਰਤ ਹੁੰਦੀ ਆ ਕੇ ਲੈ ਜਾਈਦਾ ਹੈਗਾ। ਤੇ ਮੇਰਾ ਅੱਜ ਜੀਅ ਕੀਤਾ, ਮੈਂ ਕਿਹਾ ਤੁਹਾਨੂੰ ਵੀ ਦਿਖਾਈਏ ਜੀ ਨਰਸਰੀ ਆਪਣੀ ਇੱਥੋਂ ਦੀ ਹਨੂੰਮਾਨਗੜ੍ਹ ਦੀ। ਤੇ ਆ ਦੇਖੋ ਜੀ ਆਪਾਂ ਕਰ ਲਈ ਵਾਪਸੀ ਤੇ ਦੇਖੀ ਨਾ ਫੇਰ ਆਵਾਂਗੇ। ਆ ਮਨੀ ਪਲਾਂਟ ਲੱਗਿਆ ਹੋਇਆ ਜੀ, ਇਹ ਵੀ ਮੇਰੇ ਕੋਲੇ ਲੱਗਿਆ ਹੋਇਆ, ਕਾਫੀ ਹੱਦ ਤੱਕ ਤਾਂ ਮੇਰੇ ਕੋਲੇ ਪੌਦੇ ਲੱਗੇ ਹੋਏ ਨੇ ਜੀ। ਤੇ ਹੁਣ ਆਪਾਂ ਜਾਵਾਂਗੇ ਜੀ ਘਰਾਂ ਨੂੰ। ਤੁਹਾਨੂੰ ਇਹ ਵੀਡੀਓ ਆਪਣੀ ਕਿਵੇਂ ਲੱਗੀ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਕਦੇ ਆਓਗੇ ਤੁਸੀਂ ਮਿਲਣ ਤਾਂ ਤੁਹਾਨੂੰ ਵੀ ਘੁਮਾਵਾਂਗੇ ਜੀ। ਹੁਣ ਤਾਂ ਹਜੇ ਕੇਰਾ ਸੁੱਕ ਪੁਕਾਈ ਹੋਇਆ ਪਿਆ ਹੈਗਾ, ਕੋਈ ਵੀ ਪੌਦਾ ਇੰਨਾ ਵਧੀਆ ਫੁੱਲ ਬੂਟੇ ਹੈ ਨਹੀਂ ਗੇ ਜੀ, ਹਰਿਆਲੀ ਹੈ ਨਹੀਂ ਗੀ ਇੰਨੀ, ਛੋਟੇ ਛੋਟੇ ਹੈਗੇ ਨੇ। ਆ ਬਾਹਰਲੀ ਮੇਨ ਰੋਡ ਹੈ ਜੀ, ਆਪਾਂ ਇੱਥੋਂ ਬਾਹਰ ਨਿਕਲੇ ਆ ਹੁਣ। ਤੇ ਆਹ ਆ ਗਈ ਜੀ ਬਾਹਰਲੀ ਮੇਨ ਰੋਡ। ਤੇ ਹੁਣ ਆਪਾਂ ਗੱਡੀ 'ਚ ਬੈਠਾਂਗੇ ਤੇ ਜਾਵਾਂਗੇ ਜੀ।